125-30 ਰੁਪਏ ਕਿਲੋ ਲਾਈਵ ਅਸੀਂ ਜਾਨਵਰ ਵੇਚਦੇ ਸੀ, ਉਹਦੀ ਕੋਸਟ ਆ ਗਏ ਸਾਡੇ 80-85 ਰੁਪਏ ਦੇ ਵਿੱਚ।
ਓਹੋ, ਅੱਛਾ।
ਉਹ ਫਿਰ ਸਾਡੇ ਖਰਚੇ ਵੀ ਨਹੀਂ ਪੂਰੇ ਹੁੰਦੇ ਸੀ। ਉਸ ਟਾਈਮ ਕਾਫੀ ਲੰਬਾ ਚੌੜਾ ਸਾਨੂੰ ਘਾਟਾ ਪਿਆ, ਮੇਰੇ ਕੋਲ 1200-1300 ਸੂਰ ਹੁੰਦਾ ਸੀ।
ਮੈਂ ਕਿਤਿਓਂ ਸਾਹੀਵਾਲ ਗਾਂ ਦਾ ਘੇ ਲਿਆ ਸੀਗਾ ਜੀ।
ਠੀਕ ਹੈ ਜੀ।
ਤੇ 3000 ਰੁਪਏ ਪਰ ਕੇਜੀ ਸੀਗਾ ਉਹ।
ਤੇ ਅਸੀਂ ਬਹੁਤ ਸਾਰੇ ਇਲਾਜ ਪਸ਼ੂਆਂ ਦੇ ਜਿਹੜੇ ਜੀ ਉਹਨਾਂ ਪੇੜ ਪੌਦਿਆਂ ਦੇ ਪੱਤਿਆਂ ਤੋਂ ਵੀ ਕਰਦੇ ਹਾਂ ਕਿਸੇ ਸਮਾਂ ਆਉਣ ਤੇ। ਸੋ ਇਹ 10-20 ਲੱਖ ਰੁਪਏ ਲਾ ਕੇ ਅਸੀਂ ਯੂਰਪ 'ਚ ਵੀ ਜਾਂਦੇ ਹਾਂ ਤੇ ਜਿੰਨੀ ਕੁ ਉੱਥੇ ਤਨਖਾਹ ਆ ਉਹਦੇ ਨਾਲੋਂ ਬਿਹਤਰ ਕਮਾਈ ਇੱਥੇ ਕਰ ਸਕਦੇ ਜੀ।
ਹਾਂਜੀ ਜੀ, ਉਨੀ ਇੱਥੇ ਦੇਖੋ
7-8 ਸਾਲ ਹੋ ਗਏ ਜੀ ਖੇਤਾਂ ਦੇ ਵਿੱਚ ਅਸੀਂ ਕਦੇ ਕੋਈ ਯੂਰੀਆ, ਕੋਈ ਸੁਪਰ, ਕੋਈ ਡਾਇਆ, ਕੋਈ ਇਹੋ ਜਿਹੀ ਚੀਜ਼ ਦਾ ਇਸਤੇਮਾਲ ਨਹੀਂ ਕਰਦੇ।
ਜੀ, ਬਸ ਬਸ। ਅੱਛਾ ਜੀ, ਇਹ ਕਿੱਥੋਂ ਲਿਆਂਦੀ ਸੀ ਜੀ?
ਇਹ ਮੈਂ ਮੂਨਕਾ ਪਿੰਡ ਪੈਂਦਾ ਜੀ ਆਪਣੇ ਲਾਗੇ, ਮੂਨਕਾ ਤੋਂ ਆਉਂਦੀ ਸੀ।
ਹਾਂਜੀ ਹਾਂਜੀ, ਠੀਕ ਆ।
ਉਹ ਬੰਦਿਆਂ ਵਾਲੀ ਗੱਲ ਆਇਆ ਸੀ ਭਾਈ, ਇਹਦੇ ਪੱਲੇ ਕੱਖ ਦੀ ਤਾਂ ਰੌਲਾ ਜ਼ਿਆਦਾ, ਤੇ ਜਿਹਦੇ ਪੱਲੇ ਕੁਛ ਆ ਉਹ ਚਾਹੇ ਜੰਗਲ 'ਚ ਬੈਠਾ, ਕਿਤੇ ਵੀ ਬੈਠਾ, ਆਰਾਮ ਨਾਲ ਆਪਣੀ ਸ਼ਾਂਤੀ ਨਾਲ ਬੈਠਾ।
ਸਹੀ ਗੱਲ ਆ। ਹਾਂ, Jaja Vlogger ਦੇਖ ਰਿਹਾ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਮੈਂ ਕਾਫੀ ਟਾਈਮ ਤੋਂ ਆਪਣੇ ਆਸ-ਪਾਸ ਲੱਭ ਰਿਹਾ ਸੀ ਕਿ ਕਿਸੇ ਕੋਲ ਸਾਹੀਵਾਲ ਗਾਵਾਂ ਹੋਣ, ਤੇ ਮੇਰੇ ਘਰ ਦੇ ਕੋਲ ਹੀ ਇੱਕ ਪਿੰਡ ਆ ਖੱਖਾਂ, ਖੱਖ ਪਿੰਡ ਵੀ ਕਹਿੰਦੇ ਆ, ਖੱਖਾਂ ਵੀ ਬੋਲ ਦਿੰਦੇ ਆ। ਉਸ ਦੇ ਨਜ਼ਦੀਕ ਹੀ ਇੱਕ ਡੇਅਰੀ ਫਾਰਮ ਆ। ਉਸ ਡੇਅਰੀ ਫਾਰਮ ਤੇ ਦੋ ਸਾਹੀਵਾਲ ਗਾਵਾਂ ਆ, ਹੋਰ ਵੀ ਗਾਵਾਂ ਹੈਗੀਆਂ ਆ, ਪਰ ਮੈਂ ਖਾਸ ਤੌਰ ਤੇ ਸਾਹੀਵਾਲ ਗਾਵਾਂ ਬਾਰੇ ਹੀ ਗੱਲ ਕਰਨ ਆਇਆ ਸੀ ਇੱਥੇ। ਤੇ ਹੋਰ ਵੀ ਮੈਂ ਵੈਸੇ ਇੱਕ ਪੁਆਇੰਟ ਇਹਦੇ ਵਿੱਚ ਪੁੱਛਣਾ ਸੀਗਾ ਕਿ ਜੇ ਗਾਵਾਂ ਨੂੰ ਜਾਂ ਮੱਝਾਂ ਨੂੰ ਰੱਖਣ ਦਾ ਧੰਦਾ ਜਿਹੜਾ ਆ ਉਹ ਬੈਨੀਫੀਸ਼ੀਅਲ ਹੈ ਵੀ ਕਿ ਨਹੀਂ, ਕੀ ਇਹ ਧੰਦਾ ਅੱਜ ਦੇ ਨੌਜਵਾਨ ਕਰ ਸਕਦੇ ਆ ਕਿ ਨਹੀਂ। ਤੇ ਇੱਥੋਂ ਦੇ ਜਿਹੜੇ ਓਨਰ ਆ, ਇੱਥੋਂ ਦੇ ਜਿਹੜੇ ਕਿਸਾਨ ਆ, ਡੇਅਰੀ ਦੇ ਮਾਲਕ ਆ, ਉਹਨਾਂ ਨਾਲ ਹੀ ਗੱਲ ਕਰਾਂਗੇ ਅਸੀਂ ਕਿ ਜਾਣਾਂਗੇ ਜੋ ਸਾਹੀਵਾਲ ਗਾਵਾਂ ਰੱਖੀਆਂ ਉਹਨਾਂ ਨੇ ਕਿੱਥੋਂ ਲਿਆਂਦੀਆਂ ਤੇ ਕੀ ਇਹ ਫਾਇਦੇ ਦਾ ਸੌਦਾ ਹੈ ਵੀ ਕਿ ਨਹੀਂ। ਤੇ ਚਲੋ ਉਹਨਾਂ ਨਾਲ ਹੀ ਗੱਲ ਕਰਦੇ ਹਾਂ, ਤੇ ਬਣੇ ਰਹੋ ਮੇਰੇ ਨਾਲ। ਤੁਸੀਂ ਕਿੰਨੇ ਚਿਰ ਤੋਂ ਸੰਭਾਲ ਰਹੇ ਹੈ ਸਾਰਾ ਕੁਝ? ਤੁਹਾਡਾ ਡੇਅਰੀ ਫਾਰਮ ਜਿਹੜਾ ਹੈ ਕਿੰਨੇ ਕੁ ਚਿਰ ਤੋਂ ਆ?
ਮੈਂ ਭਾਜੀ ਪਹਿਲਾਂ ਤਾਂ ਜਿਉਂ ਪੈਦਾ ਹੋਇਆ ਮੇਰੇ ਫਾਦਰ ਸਾਹਿਬ ਨੇ ਮੱਝਾਂ ਸਾਂਭੀਆਂ ਸੀ, ਮੈਂ ਤਾਂ ਕਦੇ ਜ਼ਿੰਦਗੀ 'ਚ ਕਦੇ ਧੁੱਪੇ ਛਾਵੇਂ ਵੀ ਨਹੀਂ ਕੀਤੀਆਂ ਸੀ।
ਅੱਛਾ ਜੀ। ਹਾਂ, ਮੈਂ ਇਹ ਬੜਾ ਵੱਡਾ ਸਵਾਲ ਸੀ ਮੇਰੇ ਲਈ ਵੀ ਇਹ ਤੁਸੀਂ ਕਿੱਦਾਂ ਇਹਨਾਂ ਦੇ ਮਤਲਬ ਕਿ ਵਿੱਚ ਘਿਰ ਗਏ ਜਾਂ ਕਹਿ ਦੋ ਇਹਨਾਂ ਦਾ ਕਿੱਦਾਂ ਇੰਟਰਸਟ ਪੈ ਗਿਆ ਤੁਹਾਨੂੰ ਮੱਝਾਂ ਗਾਵਾਂ ਦਾ? ਮੈਂ ਅੱਛਾ ਅੱਛਾ, ਠੀਕ ਆ।
ਕੀਤਾ ਜੀ ਸੂਰਾਂ ਦਾ ਕੰਮ ਸ਼ੁਰੂ। ਉਸ ਤੋਂ ਬਾਅਦ ਜਦੋਂ ਲੋਕਡਾਊਨ ਵਗੈਰਾ ਲੱਗਾ ਤੇ ਇੱਕ ਅਫਰੀਕਨ ਸਵਾਈਨ ਫੀਵਰ ਦੀ ਪ੍ਰੋਬਲਮ ਆ ਗਈ ਅਸਾਮ ਦੇ ਵਿੱਚ, ਤੇ ਸਾਡੇ ਜਾਨਵਰ ਸਾਰੇ ਉੱਧਰ ਜਾਂਦੇ ਸੀ ਜੀ।
ਅੱਛਾ ਅੱਛਾ,
ਉਧਰ ਮਾਲ ਜਾਣਾ ਬੰਦ ਹੋ ਗਿਆ ਤੇ ਜਿਹੜੇ 125-30 ਰੁਪਏ ਕਿਲੋ ਲਾਈਵ ਅਸੀਂ ਜਾਨਵਰ ਵੇਚਦੇ ਸੀ ਉਹਦੀ ਕੋਸਟ ਆ ਗਏ ਸਾਡੇ 80-85 ਰੁਪਏ ਦੇ ਵਿੱਚ। ਉਹ ਫਿਰ ਸਾਡੇ ਖਰਚੇ ਵੀ ਨਹੀਂ ਪੂਰੇ ਹੁੰਦੇ ਸੀ।
ਓਹੋ, ਅੱਛਾ ਅੱਛਾ ਅੱਛਾ,
ਉਸ ਟਾਈਮ ਕਾਫੀ ਲੰਬਾ ਚੌੜਾ ਸਾਨੂੰ ਘਾਟਾ ਪਿਆ, ਮੇਰੇ ਕੋਲ 1200-1300 ਸੂਰ ਹੁੰਦਾ ਸੀ।
ਬੱਲੇ ਬੱਲੇ।
ਤੇ ਉਹ ਫਿਰ ਕੁਛ ਦੋ ਤਿੰਨ ਗਾਈਆਂ ਆਪਣੇ ਘਰ ਲਈ ਰਿਕੁਆਇਰਮੈਂਟ ਲਈ ਰੱਖੀਆਂ ਸੀ।
ਹੂੰ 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 ਹੂੰ
ਫਿਰ ਮੈਂ ਸੋਚਿਆ ਜਿਹਨੂੰ ਬੰਦ ਕੀਤਾ ਤੇ ਜਗ੍ਹਾ ਖਰਾਬ ਹੋ ਜਾਣੀ ਹੈ, ਇੱਥੇ ਨਸ਼ੇੜੀਆਂ ਦਾ ਅੱਡਾ ਬਣ ਜਾਣਾ, ਕਿਉਂਕਿ ਖੇਤਾਂ ਦੇ ਵਿੱਚ ਹੈਗਾ, ਆਲੇ ਦੁਆਲੇ ਲਾਗੇ ਆਬਾਦੀ ਕੋਈ ਨਹੀਂ ਆ।
ਹੂੰ
ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਗ੍ਹਾ ਹੈਗੀ, ਕੰਸਟਰਕਸ਼ਨ ਹੈਗੀ, ਸਭ ਕੁਝ ਆ, ਤੇ ਆਪਾਂ ਗਾਈਆਂ ਕਿਉਂ ਨਾ ਪਾਲ ਲਈਏ।
ਹੂੰ ਹੂੰ ਅੱਛਾ ਜੀ।
ਤੇ ਗਾਈਆਂ ਕੋਲ ਸੀਗੀਆਂ ਵੀ, ਥੋੜ੍ਹਾ ਬੜਾ ਤਜਰਬਾ ਵੀ ਸੀਗਾ ਉਹ ਜਿਹੜਾ ਸਾਲ 2 ਸਾਲ ਦਾ। ਹੁਣ ਨੀਅਰ ਅਬਾਊਟ ਆਪਾਂ ਕਹਿ ਸਕਦੇ 3-4 ਕੁ ਸਾਲ ਤੋਂ ਆਪਣੇ ਕੋਲ ਜੋ ਮਾੜਾ ਮੋਟਾ ਐਕਸਪੀਰੀਅੰਸ ਹੈਗਾ ਹੀ ਹੈਗਾ।
ਜੀ ਜੀ ਜੀ। ਠੀਕ। ਮੈਂ ਬਹੁਤੀਆਂ ਗਾਵਾਂ ਭਾਜੀ, ਇਹ ਗਾਵਾਂ ਨਾ ਆਪਣੇ ਦੇਖੀਆਂ ਨਹੀਂ ਆਸ-ਪਾਸ, ਇਹ ਸਿਰਫ ਤੁਹਾਡੇ ਕੋਲ ਦੇਖੀਆਂ ਮੈਂ ਇੱਥੇ। ਮੈਂ ਬਹੁਤੇ ਜਣਿਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ, ਇੱਥੇ ਕੋਈ ਰੱਖਦਾ ਹੀ ਨਹੀਂ ਜੀ ਗਾਵਾਂ ਇਹ ਸਾਹੀਵਾਲ।
ਉਹ ਇੱਦਾਂ ਜੀ ਵੀ ਸ਼ੌਂਕ ਸਾਰੇ ਰੱਖਦੇ ਆ ਪਾਲਣ ਦਾ, ਤੇ ਇਹਨਾਂ ਦੀ ਜਿਹੜੀ ਆ ਸਾਂਭ ਸੰਭਾਲ ਵੀ ਜਿਹੜੀ ਥੋੜ੍ਹੀ ਬਿਹਤਰ ਆ, ਸਸਤੀ ਆ, ਕਿਉਂਕਿ ਉਹ ਸਾਡੇ ਸਮੇਂ ਮੌਸਮ ਅਨੁਸਾਰ ਜਿਹੜਾ ਨਾ ਇਹ ਥੋੜ੍ਹਾ ਝਟਕਾ ਸਹਿ ਜਾਂਦੀਆਂ, ਧੱਕਾ ਧੁੱਕਾ ਚੱਲ ਜਾਂਦੀ ਆ ਮੌਸਮ ਦਾ ਵੀ ਹਰ ਤਰ੍ਹਾਂ ਦਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਜਿਹੜੀ HF ਆ ਇਹ ਥੋੜ੍ਹੀ,
ਇਹ ਕਿਹੜੀਆਂ ਕਿਹੜੀਆਂ ਦੀ ਗੱਲ ਕਰਦੇ ਤੁਸੀਂ ਝਟਕਾ ਸਹਿ ਜਾਂਦੀਆਂ?
ਇਹ ਸਾਹੀਵਾਲ ਜੀ, ਜਿਹੜੀ HF ਆ ਇਹ ਥੋੜ੍ਹੀ ਜਿਹੀ ਨਾਜ਼ੁਕ ਕਹਿ ਲਓ, ਘੱਟ ਹਲਕੀ ਇਮਿਊਨਿਟੀ ਵਾਲੀ ਕਹਿ ਲਈਏ ਇਸ ਤਰ੍ਹਾਂ।
ਸਾਹੀਵਾਲ, ਅੱਛਾ। ਹਾਂਜੀ। ਅੱਛਾ ਜੀ। ਅੱਛਾ।
ਪਰ ਜਿਹੜੀ ਇਹ ਸਾਹੀਵਾਲ ਆ ਇਹ ਜੇ ਕਿਤੇ ਮੂੰਹ 'ਚ ਆ ਜਾਣ ਤਾਂ ਵਿਗੜਦੀਆਂ ਵੀ ਇੱਦਾਂ ਆ ਬਹੁਤ ਜ਼ਿਆਦਾ।
ਹਾਂਜੀ। ਅੱਛਾ ਜੀ।
ਸਾਡੇ ਕੋਲ ਹੈਗੀਆਂ ਜਾਂ ਕਾਲੇ ਰੰਗ ਦੀਆਂ, ਕਈ ਲਾਲ ਰੰਗ ਦੀਆਂ ਵੀ ਹੁੰਦੀਆਂ।
ਇਹ ਵਾਲੀ ਸਾਹੀਵਾਲ ਹੈ ਨਾ ਜਿਹੜੀ ਤੁਸੀਂ ਫੜੀ ਐ ਇਸ ਵੇਲੇ, ਹੈ ਨਾ?
ਹਾਂਜੀ, ਇਹ ਸਾਹੀਵਾਲ ਜੀ।
ਇਹ ਵਿਗੜਦੀਆਂ ਬਹੁਤ?
ਇਹ ਜਦੋਂ ਭੂਤਰਦੀਆਂ ਸੀ ਇਹ ਮੈਂ ਤਾਰੇ ਵੀ ਦਿਖਾ ਲੈਂਦੇ ਚੱਜ ਨਾਲ, ਤੇ ਥੋੜ੍ਹੇ ਜਿਹਾ ਕੌੜ ਬਹੁਤ ਹੁੰਦੀਆਂ।
ਅੱਛਾ ਜੀ। ਹਾਂ ਹਾਂ। ਅੱਛਾ।
ਜਿਹਨਾਂ ਕੋਲ ਘੱਟ ਦੁੱਧ ਆ, ਜਿਹਨਾਂ ਕੋਲ ਦੁੱਧ ਚੰਗਾ ਉਹ ਨਹੀਂ, ਉਹ ਜਾਨਵਰ ਠੀਕ ਰਹਿੰਦੇ ਆ।
ਠੀਕ ਆ, ਠੀਕ ਆ। ਅੱਛਾ। ਠੀਕ ਆ ਜੀ।
ਜਿਹਨਾਂ ਕੋਲ ਘੱਟ ਦੁੱਧ ਆ ਉਹ ਜਾਨਵਰ ਜਿਹੜੇ ਆ ਉਹ ਕੌੜ ਜ਼ਿਆਦਾ ਹੁੰਦੇ ਆ, ਤੇ ਉਹ ਲੱਤਾਂ ਲੁੱਤਾਂ ਬਹੁਤ ਮਾਰਦੇ, ਤਾਂ ਕਈਆਂ ਦੇ ਤੇ ਮਤਲਬ ਚੱਜ ਨਾਲ ਤਾਰੇ ਦਿਖਾ ਦੇ ਬੰਦਾ ਸੋਚਦਾ ਦਫਾ ਕਰ ਯਾਰ, ਇਹੋ ਜਿਹੇ ਡੰਗਰ ਰੱਖਣ ਕੋਲੋਂ ਕੋਈ ਚੱਜ ਦਾ ਰੱਖ ਲਈਏ।
ਅੱਛਾ ਜੀ। ਅੱਛਾ ਅੱਛਾ ਅੱਛਾ।
ਤੇ HF ਜਿਹੜੀਆਂ ਇਹਨਾਂ ਦੀ ਸਮੱਸਿਆ ਕੋਈ ਨਹੀਂ, ਨਹੀਂ ਹਿਲਦਾ ਕੋਈ ਨਹੀਂ।
ਤੇ ਹਾਂਜੀ ਹਾਂਜੀ ਹਾਂਜੀ।
ਇਹਨਾਂ ਨੂੰ ਜਿੱਦਾਂ ਮਤਲਬ ਆਪਣਾ ਖਾਈ ਪੀ ਜਾਣਾ ਤੇ ਬਸ ਰਿਲੈਕਸ ਰਹਿਣਾ, ਕਿਉਂਕਿ ਇਹਨਾਂ ਨੂੰ ਦੁੱਧ ਜ਼ਿਆਦਾ ਹੁੰਦਾ, ਇਹ ਕੌੜ ਨਹੀਂ ਹੁੰਦੀਆਂ।
ਹੂੰ। ਜੀ ਜੀ ਜੀ। ਹੂੰ। ਹਾਂ। ਅੱਛਾ ਅੱਛਾ ਅੱਛਾ।
ਜਿਹਦੇ ਕੋਲ ਦੁੱਧ ਘੱਟ ਹੋਣਾ ਉਹਨੇ ਕੌੜ ਹੋਣਾ ਜੀ।
ਠੀਕ ਆ। ਤੋ
ਉਹ ਬੰਦਿਆਂ ਵਾਲੀ ਗੱਲ ਆ ਜਾਂਦੀ ਭਾਈ, ਇਹਦੇ ਪੱਲੇ ਕੱਖ ਦੀ ਤਾਂ ਰੌਲਾ ਜ਼ਿਆਦਾ, ਤੇ ਜਿਹਦੇ ਪੱਲੇ ਕੁਛ ਆ ਉਹ ਚਾਹੇ ਜੰਗਲ 'ਚ ਬੈਠਾ, ਕਿਤੇ ਵੀ ਬੈਠਾ, ਆਰਾਮ ਨਾਲ ਆਪਣੀ ਸ਼ਾਂਤੀ ਨਾਲ ਬੈਠਾ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ।
<laughs> ਸਹੀ ਗੱਲ ਆ। ਹਾਂ। ਬਸ ਬਸ।
ਆ ਫਰਕ ਇੰਨਾ ਵੀ ਹੈ ਜੀ।
ਹਾਂ। ਉੱਦਾਂ ਮੇਰੇ ਕਈ ਦਰਸ਼ਕ ਰੱਖਣਾ ਚਾਹੁੰਦੇ ਆ ਗਾਵਾਂ ਨੂੰ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਤੁਸੀਂ? ਕੋਈ ਵੀ, ਚਲੋ ਸਾਹੀਵਾਲ ਜ਼ਿਆਦਾ ਪੁੱਛਦੇ ਮੈਨੂੰ।
ਦੇਖੋ, ਜਿਨ੍ਹਾਂ ਕੋਲ according to medical knowledge information ਹੈਗੀ ਆ ਪਸ਼ੂਆਂ ਦੇ ਰਿਲੇਟਡ, ਉਹ ਰੂਹ ਕਰੇ ਜਿਹੜੀ ਮਰਜ਼ੀ ਰੱਖ ਸਕਦੇ ਆ ਦੋਨਾਂ ਚੋਂ, ਮਾੜਾ ਕੋਈ ਨਹੀਂ ਜਾਨਵਰ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆਪਾਂ ਕਹੀਏ ਵੀ ਅਸੀਂ ਇੱਕ ਨੂੰ ਕਹਿ ਦਈਏ ਚੰਗਾ ਤੇ ਦੂਜੇ ਨੂੰ ਕਹਿ ਦਈਏ ਮਾੜਾ, ਕੁਛ ਨਹੀਂ, ਹਰ ਇੱਕ ਦੇ ਆਪੋ ਆਪਣੇ ਗੁਣ ਆ ਜੀ।
ਹਾਂ। ਅੱਛਾ ਜੀ।
ਤੇ ਕਪੈਸਿਟੀ ਆਪਣੀ ਆ ਵੀ ਸਾਡੀ ਕੀ ਔਕਾਤ ਆ, ਅਸੀਂ ਕਿਹਨੂੰ ਸਾਂਭ ਸਕਦੇ ਹਾਂ। ਸੋ ਆਪਣੀ ਔਕਾਤ ਮੁਤਲਕ, ਆਪਣੀ ਸਮਝ ਮੁਤਲਕ, ਆਪਣੇ ਘਰ ਦੇ ਮਾਹੌਲ ਮੁਤਲਕ ਜਾਂ ਜਿੱਥੇ ਜਾਨਵਰ ਨੂੰ ਰੱਖਣਾ ਉਹਦੇ ਮੁਤਲਕ ਆਪਾਂ ਜਿਹੜਾ ਮਰਜ਼ੀ ਜਾਨਵਰ ਰੱਖ ਸਕਦੇ, ਕੋਈ ਐਸੀ ਗੱਲ ਨਹੀਂ, ਮਾੜਾ ਕੁਛ ਨਹੀਂ ਆ, ਸਭ ਕੁਝ ਆਪੋ ਆਪਣੇ ਥਾਂ ਠੀਕ ਆ।
ਠੀਕ ਹੈ ਜੀ, ਠੀਕ ਆ। ਹੂੰ। ਠੀਕ ਹੈ ਜੀ। ਜੀ ਜੀ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਕੁਦਰਤ ਨੇ ਜੋ ਵੀ ਪੈਦਾ ਕੀਤਾ ਕੋਈ ਚੀਜ਼ ਮਾੜੀ ਨਹੀਂ ਹੁੰਦੀ, ਮਾੜਾ ਉਹਨੂੰ ਰੱਖਣਾ ਇਨਸਾਨ ਹੀ ਹੁੰਦਾ।
ਹਾਂ ਹਾਂ ਹਾਂ। ਜੀ।
ਇਨਸਾਨ ਨੇ ਧਰਤੀ ਦਾ ਬੇੜਾ ਗਰਕ ਕੀਤਾ, ਇਨਸਾਨ ਹੀ ਅੱਜ ਬਿਲਕਣ ਡਿਆ ਤੇ ਮਰ ਗਿਆ, ਮਰ ਗਿਆ, ਮਰ ਗਿਆ।
ਸਹੀ ਗੱਲ ਆ। ਹੂੰ।
ਤੇ ਇਸ ਕਰਕੇ ਜੀ ਹੁਣ ਆਪਣੇ ਤੇ ਡਿਪੈਂਡ ਆ ਕਿ ਅਸੀਂ ਕੀ ਕਰਨਾ।
ਜੀ ਜੀ ਜੀ। ਉਹ ਤਾਂ ਭਾਜੀ ਦੱਸੋ ਇੱਕ ਹੋਰ ਗੱਲ ਮੈਨੂੰ ਕਿ ਵੀ ਇਹ ਵੀ ਬੜੀ ਗੱਲ ਹੁੰਦੀ ਵੀ ਕਿ ਗਾਵਾਂ ਦਾ ਦੁੱਧ ਵਧੀਆ ਕਿ ਮੱਝ ਦਾ ਦੁੱਧ ਵਧੀਆ, ਗੁਣਕਾਰੀ, ਮੈਂ ਗੁਣਕਾਰੀ ਦੇ ਵਿੱਚ ਗੱਲ ਕਰਦਾ।
ਗੁਣਕਾਰੀ ਇਦਾਂ ਜੀ ਵੀ ਫੈਟ ਜਿਹੜੀ ਆ ਉਹ ਮੱਝਾਂ ਦੀ ਜ਼ਿਆਦਾ ਹੁੰਦੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ। ਅੱਛਾ ਜੀ।
ਪਰ ਗਾਈਆਂ ਨੂੰ ਜੇ ਤੁਸੀਂ ਫੀਡ ਚੰਗੀ ਪਾਉਂਦੇ ਆ, ਉਹਦੀ ਫੀਡਿੰਗ ਚੰਗੀ ਆ, ਉਹਦਾ ਪੱਠਾ ਦੱਥਾ ਚੰਗਾ, ਉਹਦੀ ਖੁਰਾਕ ਵਧੀਆ ਆ, ਤੇ ਮੱਝਾਂ ਦੇ ਮਤਲਬ ਬਰਾਬਰ ਤਾਂ ਨਹੀਂ ਜਾ ਸਕਦੀ ਗਾਂ, ਪਰ ਫਿਰ ਵੀ ਬਹੁਤ ਹਾਲ ਤੱਕ ਬਿਹਤਰ ਹੋਇਆ।
ਜੀ। ਅੱਛਾ ਜੀ। ਅੱਛਾ ਜੀ। ਜੀ। ਹੂੰ।
ਹੁਣ ਅਸੀਂ ਆਪਣੇ ਘਰ ਗਾਈਆਂ ਦਾ ਘੇ ਇਸਤੇਮਾਲ ਕਰਦੇ ਜੀ। ਕੁਛ ਕੁ ਮੇਰੇ ਬਹੁਤ ਕਰੀਬੀ ਸੱਜਣ ਆ ਜਿਹੜੇ ਸਾਡੇ ਤੋਂ ਗਾਈਆਂ ਦਾ ਘੇ ਲੈਂਦੇ ਵੀ ਆ, ਪਰ ਜੇ ਉਹ ਰੇਟ ਅਸੀਂ ਲੋਕਾਂ ਨੂੰ ਆਮ ਮਾਰਕੀਟ 'ਚ ਦੱਸੀਏ ਤਾਂ ਉਹਨਾਂ ਦੇ ਵੱਸ ਦਾ ਰੋਗ ਨਹੀਂ।
ਜੀ ਜੀ ਜੀ। ਅੱਛਾ ਜੀ।
ਉਹ ਕਹਿੰਦਾ ਇੰਨਾ ਮਹਿੰਗਾ, ਅੱਖਾਂ ਰਹਿੰਦੀਆਂ।
ਹਾਂ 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 ਹਾਂ।
ਉਹ ਮਹਿੰਗਾ ਨਹੀਂ, ਉਹ ਭਰਾਵਾ ਕਰੀਏ ਕੀ, ਉਹ ਸਾਨੂੰ ਉਸ ਦੁੱਧ ਚੋਂ ਉਹਦੇ ਤੇ ਮਿਹਨਤ ਕਰਕੇ ਪੈਂਦਾ ਹੀ ਉੱਥੇ ਕੁ ਜਾ ਕੇ ਆ।
ਸਹੀ ਗੱਲ ਆ। ਮੈਂ ਤੁਹਾਨੂੰ ਇਹ ਗੱਲ ਕਰ ਰਿਹਾ ਸੀ ਆਫ the camera ਕਿ ਮੈਂ ਕਿਤਿਓਂ ਸਾਹੀਵਾਲ ਗਾਂ ਦਾ ਘੇ ਲਿਆ ਸੀਗਾ ਜੀ, ਤੇ 3000 ਰੁਪਏ ਪਰ ਕੇਜੀ ਸੀਗਾ ਉਹ, ਤੇ ਮੈਨੂੰ ਹਜੇ ਉਹ ਕਹਿ ਰਿਹਾ ਸੀ ਕਿ ਇਹ ਕਾਸਟ ਟੂ ਕਾਸਟ ਹੀ ਹੈ ਜੀ।
ਠੀਕ ਹੈ ਜੀ। ਹੁਣ ਭਰਾ ਜੀ ਇਹ 3000 ਰੁਪਏ ਵਾਲੀ ਤੁਸੀਂ ਗੱਲ ਕਰਕੇ ਪਿੰਡ 'ਚ ਦੇਖੋ ਆਪਣੇ ਹੁਣ ਆਹ ਸਾਹੀਵਾਲ ਆ, ਇਹ ਦੇਖਣ ਨੂੰ ਨਿਕੌੜ ਆ ਜਿਹੜਾ ਰਹਿ ਪਤਾ ਨਾ, ਪਰ ਜਦੋਂ ਚੋਈ ਦੀ ਆ ਉਦੋਂ ਇਹਨੂੰ ਕਦੇ ਅਸੀਂ ਨਿਆਣਾ ਨਹੀਂ ਪਾਇਆ ਆ।
ਹਾਂ ਹਾਂ, ਉਹੀ ਨਾ ਦੇਖੋ। ਹਾਂਜੀ ਹਾਂਜੀ।
ਹੁਣ ਇਹਨੂੰ ਜੇ ਸੱਜੇ ਖੱਬੇ ਲੈ ਕੇ ਜਾਣਾ ਤੇ ਜਦ ਤੱਕ ਮੈਂ ਇਹਦੀ ਨੱਥ ਨਹੀਂ ਫੜਦਾ, ਇਹਨੇ ਮੇਰੇ ਨਾਨਕੇ ਚੇਤੇ ਕਰਾ ਰੱਖਣੇ ਆ।
ਅੱਛਾ। ਹਾਂ। ਆਓ ਦੇਖ ਲਓ ਬਿਲਕੁਲ।
ਇਹ ਉਹ ਜਿਹੜੀ ਆ ਉਹ ਸ਼ਰੀਫ ਆ, ਠੀਕ ਹੈ ਜੀ, ਜਾਣੀ ਕਿ ਦੁੱਧ ਇਹਦੇ ਕੋਲ ਵੱਧ ਆ।
ਹਾਂ ਹਾਂ।
ਇਹ ਰਹੀ ਵੀ ਮੇਰੇ ਕੋਲ, ਬੱਚੀ ਵੀ ਮੇਰੇ ਕੋਲ ਪਲੀ ਆ।
ਅੱਛਾ ਜੀ।
ਇਹ ਮੈਂ ਇਹਦੀ ਮਾਂ ਨੂੰ ਆਂਦਾ ਸੀ ਤੇ ਨਾਲ ਹੀ ਆਈ ਸੀਗੀ ਉਹ।
ਅੱਛਾ ਜੀ, ਇਹ ਕਿੱਥੋਂ ਲਿਆਂਦੀ ਸੀ ਜੀ?
ਇਹ ਮੈਂ ਮੂਨਕਾ ਪਿੰਡ ਪੈਂਦਾ ਸੀ ਆਪਣੇ ਲਾਗੇ, ਮੂਨਕਾ ਤੋਂ ਆਂਦੀ ਸੀ।
ਹਾਂਜੀ ਹਾਂਜੀ। ਠੀਕ ਹੈ।
ਤੇ
ਚਲੋ ਉੱਦਾਂ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਜ਼ਿਲ੍ਹਾ ਹੈ ਜੀ ਤੇ ਖੱਖਾਂ ਪਿੰਡ ਤੋਂ ਆ ਭਾਜੀ। ਖੱਖਾਂ ਬਹੁਤ ਇੱਕ ਫੇਮਸ ਪਿੰਡ ਆ, ਬਹੁਤ ਮਸ਼ਹੂਰ ਪਿੰਡ ਆ ਹੁਸ਼ਿਆਰਪੁਰ ਜ਼ਿਲ੍ਹੇ ਦਾ, ਤੇ ਬਿਲਕੁਲ ਹੀ ਚੁਲਾਂਗ ਟੋਲ ਪਲਾਜ਼ੇ ਦੇ ਕੋਲ ਆ ਇਹ ਪਿੰਡ। ਤੇ ਚਲੋ, ਤੇ ਅੱਛਾ ਹੋਰ ਇਹ ਤੁਸੀਂ ਲਿਆਂਦੀ ਸੀ ਮੂਨਕਾ ਤੋਂ ਹੈ ਨਾ ਸਾਹੀਵਾਲ?
ਇਹਦੀ ਮਾਂ ਇਹ ਨਾਲ ਹੀ ਆਈ ਸੀ।
ਅੱਛਾ, ਨਾਲ ਹੀ ਆਈ ਸੀ, ਠੀਕ ਹੈ ਜੀ। ਤੇ ਉੱਦਾਂ ਵੈਸੇ ਹਾਂਜੀ।
ਆ ਦੂਜੀ ਜਿਹੜੀ ਹੈ ਮੇਰੇ ਦੋਸਤ ਨੇ ਮੈਨੂੰ ਗਿਫਟ ਦਿੱਤੀ ਸੀ, ਬੱਚੀ ਸੀਗੀ ਉਹ।
ਅੱਛਾ ਅੱਛਾ ਅੱਛਾ, ਠੀਕ ਹੈ।
ਇਹ ਮੇਰੇ ਦੋਸਤ ਨੇ ਮੈਨੂੰ ਗਿਫਟ ਦਿੱਤੀ ਸੀ।
ਇਹ ਕਿੱਥੋਂ?
ਇਹ ਇੱਥੋਂ ਮੁੰਡਾ ਬਾਬਕ ਤੋਂ ਆ, ਮਿੱਤਰ ਆਪਣਾ ਬਾਬਕ।
ਕਿਹੜੀ ਜਗ੍ਹਾ, ਮੈਂ ਸਮਝਿਆ ਨਹੀਂ। ਉਹ ਕਿੱਥੇ ਕੁ ਪੈਂਦਾ ਜੀ?
ਆ ਇਹਦੇ ਨਾਲ ਹੀ 3-4 ਕਿਲੋਮੀਟਰ ਦੇ ਪਿੰਡ।
ਠੀਕ ਹੈ, ਹੁਸ਼ਿਆਰਪੁਰ ਜ਼ਿਲ੍ਹੇ 'ਚ ਹੀ ਆਪਣੇ।
ਹਾਂਜੀ, ਘੋੜੇ ਵਾਲੇ ਦੇ ਨਾਲ ਹੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਉਹਨੇ ਮੈਨੂੰ ਗਿਫਟ ਦਿੱਤੀ ਸੀ ਤੇ ਫਿਰ ਮੈਂ ਪਾਲੀ ਆਪਣੇ ਕੋਲ।
ਕਿਆ ਬਾਤਾਂ।
ਇਹ ਮੇਰੇ ਘਰ ਦੀਆਂ ਬੱਚੀਆਂ ਸਾਰੀਆਂ। ਬਾਕੀ ਸ਼ੁਰੂ ਤੋਂ ਧਿਆਨ ਆਪਣਾ ਜਿਹੜਾ ਸੀਗਾ ਉਹ ਜੜੀਆਂ ਬੂਟੀਆਂ ਵੱਲ ਹੁੰਦਾ ਸੀ, ਆਰਗੈਨਿਕ ਤੇ ਹੁੰਦਾ ਸੀ, ਕਿਉਂਕਿ ਜੜੀ ਬੂਟੀ ਨੂੰ ਅਸੀਂ ਪੈਦਾ ਕਰ ਸਕਦੇ ਹਾਂ।
ਹੂੰ। ਠੀਕ ਹੈ। ਠੀਕ ਹੈ ਜੀ। ਜੀ ਜੀ
ਹੁਣ ਜਿਹੜਾ ਸਿੰਥੈਟਿਕ ਡਰੱਗ ਆ ਉਹਨੂੰ ਅਸੀਂ ਪੈਦਾ ਨਹੀਂ ਆਪਣੇ ਖੇਤਰ 'ਚ ਕਰ ਸਕਦੇ, ਤੇ ਸਾਡੀ ਕਾਸਟ ਉੱਥੇ ਵੱਧਦੀ ਹੈ ਕਿ ਜਦੋਂ ਅਸੀਂ ਕੋਈ ਜਾਨਵਰ ਸਾਡਾ ਬਿਮਾਰ ਹੋ ਗਿਆ, ਸਾਡੇ ਕੋਲ ਅਸੀਂ ਚੂਰਨ ਵਗੈਰਾ ਇਦਾਂ ਦੇ ਬਣਾਏ ਆ, 10-10 12-12 ਜੜੀ ਬੂਟੀਆਂ ਪਾ ਕੇ, ਤੇ ਉਹ ਜਾਨਵਰ ਨੂੰ ਦੋ ਤੋਂ ਦਿਹਾੜੀ ਖੰਡ 'ਚ ਸੈੱਟ ਹੋ ਜਾਂਦਾ।
ਜੀ ਜੀ, ਬਿਲਕੁਲ ਬਿਲਕੁਲ। ਜੀ।
ਤੇ ਜੇ ਉਹੀ ਅਸੀਂ ਟੀਕੇ ਲਿਆ ਕੇ ਲਾਉਂਦੇ ਆ ਤਾਂ ਉਹਦੇ ਨਾਲ ਜਾਨਵਰ ਵੀ ਸਟ੍ਰੈਸ 'ਚ, ਉਹਦੇ ਲੀਵਰ ਨੂੰ ਵੀ ਇਫੈਕਟ ਪੈਂਦਾ, ਸਾਡੀ ਜੇਬ ਨੂੰ ਵੀ ਇਫੈਕਟ ਪੈਂਦਾ, ਤੇ ਮੁੜ ਕੇ ਦੁੱਧ ਨੂੰ ਵੀ ਫਰਕ ਪੈਂਦਾ।
ਹੂੰ। ਜੀ।
ਤੇ ਉਹ ਚੀਜ਼ਾਂ ਹੁਣ ਜਿੱਦਾਂ ਆਪਾਂ ਦੇਖ ਕੇ ਆਏ ਤਾਂ 3 ਕਨਾਲ ਥਾਂ ਸਾਡੇ ਕੋਲ ਸੀ, ਹਲਦੀ ਦਾ ਬੀਜਿਆ ਜੀ।
ਜੀ ਜੀ।
ਉਹ ਅਸੀਂ ਪੱਟ ਕੇ, ਕੱਟ ਕੇ, ਸੁਕਾ ਕੇ ਰੱਖ ਲਈਦਾ ਜੀ।
ਹੂੰ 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 ਹੂੰ
ਉਹ ਫਿਰ ਸਾਡੇ ਜਿਹੜਾ ਹੈਗਾ ਉਹ ਅਸੀਂ ਪਸ਼ੂਆਂ ਲਈ ਜ਼ਿਆਦਾ ਵਰਤਦੇ ਹਾਂ। ਆਪਣੇ ਘਰ ਦੇ ਵਿੱਚ ਸਾਡੇ ਕਿਲੋ 2 ਕਿਲੋ ਚੀਜ਼ ਵਰਤ ਹੁੰਦੀ ਹੈ, ਵੱਧ ਤੋਂ ਵੱਧ ਸਾਲ ਦਾ 3 ਕਿਲੋ ਵਰਤ ਲਾਂਗੇ ਜੀ।
ਹੂੰ। ਜੀ ਜੀ। ਠੀਕ ਆ।
ਤੇ ਬਾਕੀ ਜਿਹੜਾ ਉਹ ਸਾਡਾ ਮਤਲਬ ਅਸੀਂ ਪਸ਼ੂਆਂ ਨੂੰ ਰੋਜ਼ ਥੋੜ੍ਹਾ ਥੋੜ੍ਹਾ ਜਿਹੜਾ ਉਹ ਪਾ ਦਈਦਾ ਜੀ।
ਹੂੰ। ਨਹੀਂ, ਬਹੁਤ ਵਧੀਆ, ਇਹ ਤਾਂ ਬਹੁਤ ਵਧੀਆ, ਕਿਉਂਕਿ ਮੈਂ ਦੇਖਿਆ ਕਿ ਜਾਣਿਆ ਵੀ ਇਹ ਕਿ ਤੁਹਾਡੇ ਕੋਲ ਇੱਥੋਂ ਦੁੱਧ ਲੈਣ ਆਉਂਦੇ ਆ।
ਬਿਲਕੁਲ।
ਜ਼ਿਆਦਾਤਰ ਡੇਅਰੀ ਫਾਰਮ ਵਾਲੇ ਇੱਧਰ ਉੱਧਰ ਪਾਉਣ ਜਾਂਦੇ, ਚਲੋ ਉਹ ਵੀ ਤੁਸੀਂ ਜਾਂਦੇ ਆ ਥੋੜਾ ਬਹੁਤ, ਪਰ ਜ਼ਿਆਦਾਤਰ ਲੋਕੀ ਤੁਹਾਡੇ ਕੋਲ ਇੱਥੋਂ ਲੈਣ ਆਉਂਦੇ ਕਿਉਂਕਿ ਤੁਹਾਡਾ।
ਸਵੇਰ ਦਾ ਦੁੱਧ ਜਿਹੜਾ ਜੀ ਉਹ ਅਸੀਂ ਟਾਂਡੇ ਸਪਲਾਈ ਦਿੰਦੇ ਆ ਤੇ ਕੁਛ ਇੱਥੋਂ ਵੀ ਲੈ ਜਾਂਦੇ, ਕੋਈ ਘਰੋਂ ਵੀ ਲੈ ਜਾਂਦੇ ਆ।
ਜੀ ਜੀ ਜੀ। ਹਾਂ
ਸ਼ਾਮ ਦਾ ਜਿਹੜਾ ਟੋਟਲ ਨੀਅਰ ਅਬਾਊਟ ਸਾਡਾ ਇੱਥੋਂ ਚੱਲ ਜਾਂਦਾ ਤੇ ਥੋੜਾ ਬੜਾ ਉਹ ਪਿੰਡ ਦੇ ਸਾਡੇ ਆਂਢੀ ਗੁਆਂਢੀ ਜਿਹੜੇ ਲੋਕ ਹੈਗੇ ਉਹ ਘਰੋਂ ਆ ਕੇ ਲੈ ਜਾਂਦੇ ਜੀ।
ਹਾਂ। ਜੀ ਜੀ। ਮੈਂ
ਸੋ ਇਸ ਤਰ੍ਹਾਂ ਸਾਡੀ ਜਿਹੜੀ ਆ ਉਹ ਦੁੱਧ ਦੀ ਖਪਤ ਹੋ ਜਾਂਦੀ ਜੀ ਫਿਲਹਾਲ ਤਾਂ।
ਇਹੀ ਦੱਸਣਾ ਚਾਹੁੰਦਾ ਸੀ ਕਿ ਵੀ ਦੇਖੋ, ਦੁੱਧ ਤੁਹਾਡਾ ਬਿਲਕੁਲ ਆਰਗੈਨਿਕ, ਨੈਚੁਰਲ ਕਹਿ ਸਕਦੇ, ਕੋਈ ਫਾਲਤੂ ਕੋਈ ਚੀਜ਼ ਪਾਉਂਦੇ ਨਹੀਂ ਤੁਸੀਂ, ਤਾਂ ਲੋਕੀ ਖੁਦ ਤਾਂ ਲੈਣ ਆਉਂਦੇ ਇੱਥੇ ਦੇਖੋ।
ਮੈਨਾਂ ਜੀ ਅਸੀਂ ਖੇਤਾਂ ਵਿੱਚ ਵੀ 7-8 ਸਾਲ ਹੋ ਗਏ ਜੀ, ਖੇਤਾਂ ਦੇ ਵਿੱਚ ਅਸੀਂ ਕਦੇ ਕੋਈ ਯੂਰੀਆ, ਕੋਈ ਸੁਪਰ, ਕੋਈ ਡਾਇਆ, ਕੋਈ ਇਹੋ ਜਿਹੀ ਚੀਜ਼ ਦਾ ਇਸਤੇਮਾਲ ਨਹੀਂ ਕਰਦੇ ਜੀ।
ਜੀ। ਬਸ ਬਸ, ਨਹੀਂ ਇਹ ਤਾਂ ਵਧੀਆ ਲੱਗਦੀ ਗੱਲ ਜੀ।
ਪਹਿਲਾਂ ਸੂਰਾਂ ਦਾ ਗੋਹਾ ਸੀ, ਉਹ ਪਾਈਦਾ ਸੀ।
ਜੀ ਜੀ।
ਹੁਣ ਆਪਣੇ ਪਸ਼ੂਆਂ ਦਾ ਗੋਹਾ ਇਹ ਪਾ ਲਈਦਾ, ਪਲੱਸ ਵਰਮੀ ਕੰਪੋਸਟ ਖਾਦ ਬਣਾਈ ਦੀ ਆ, ਉਹ ਪਾਈ ਦੀ ਆ ਜੀ।
ਹਾਂ ਹਾਂ।
ਤੇ ਜਾਂ ਫਿਰ ਕਿਤੇ ਪਾਥੀਆਂ ਦੇ ਪਾਣੀ ਦੀ ਸਪਰੇਅ ਕਰਨੀ ਪੈ ਜਾਂਦੀ ਆ, ਜਾਂ ਇਹੋ ਜਿਹਾ ਮਤਲਬ ਜਿੱਦਾਂ ਕੀ ਇਹਨੂੰ ਕਹਿੰਦੇ ਆ, ਮੈਂ ਭੁੱਲ ਗਿਆ, ਗੋਹਾ, ਪਿਸ਼ਾਬ ਤੇ ਸੀਰਾ ਤੇ ਪਲੱਸ ਦਾਲਾਂ ਦਾ ਪਾਊਡਰ ਰਲਾ ਕੇ ਉਹ ਅਸੀਂ ਤਿਆਰ ਕਰਦੇ ਹਾਂ ਤੇ ਜਦੋਂ ਪਾਣੀ ਲਾਉਂਦੇ ਹਾਂ ਤਾਂ ਉਹ ਟੂਟੀ ਖੋਲ੍ਹਦੀ ਤੇ ਨਾਲ ਥੋੜ੍ਹਾ ਥੋੜ੍ਹਾ ਰਲ ਕੇ ਉਹ ਮਤਲਬ ਖੇਤਾਂ ਦੇ ਵਿੱਚ ਪਾ ਦਈਦਾ ਜੀ।
ਵਾਹ, ਕਿਆ ਬਾਤਾਂ। ਕੋਈ ਨਹੀਂ। ਹੂੰ। ਅੱਛਾ ਜੀ। ਅੱਛਾ ਜੀ। ਹੂੰ। ਅੱਛਾ, ਕਿਆ ਬਾਤਾਂ ਨੇ, ਬਹੁਤ ਵਧੀਆ। ਹੂੰ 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 ਹੂੰ।
ਸੋ ਇਸ ਤਰ੍ਹਾਂ ਦੇ ਆਊਟਪੁੱਟ ਕਰਦੇ ਰਹੀਦੇ ਜੀ ਥੋੜ੍ਹੇ ਥੋੜ੍ਹੇ, ਹੋਰ ਕੋਈ ਬਾਜ਼ਾਰ ਚੋਂ ਲਿਆ ਕੇ ਕੋਈ ਚੀਜ਼ ਨਹੀਂ ਜੀ ਬਹੁਤੀ ਪਾਈ ਦੀ।
ਅੱਛਾ। ਨਹੀਂ, ਬਹੁਤ ਵਧੀਆ। ਤੁਸੀਂ ਬਸ ਜੜੀਆਂ ਬੂਟੀਆਂ ਨਾਲ ਹੀ ਸੈੱਟ ਕਰ ਲੈਂਦੇ ਆ ਗਾਵਾਂ ਮੱਝਾਂ ਨੂੰ?
ਵੈਸੇ ਜੀ ਕਦੇ ਲੋੜ ਪੈਂਦੀ ਵੀ ਹੈ, ਐਡੀ ਗੱਲ ਨਹੀਂ ਕਿ ਸਾਨੂੰ 100% ਕਦੇ ਲੋੜ ਪੈਂਦੀ ਨਹੀਂ, ਇਹ ਕਹਿਣਾ ਗਲਤ ਹੋਊਗਾ।
ਅੱਛਾ ਜੀ। ਅੱਛਾ ਜੀ।
ਪਰ ਮੈਜੋਰਟੀ ਕੇਸਿਸ ਦੇ ਵਿੱਚ ਅਸੀਂ ਜਿਹੜਾ ਆ ਉਹ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਜੜੀਆਂ ਬੂਟੀਆਂ ਦੇ ਥਰੂ, ਆਪਣੇ ਘਰ ਦੇ ਮਸਾਲਿਆਂ ਦੇ ਥਰੂ, ਕਿਚਨ ਦੇ ਮਸਾਲਿਆਂ ਮਸੂਲਿਆਂ ਦੇ ਥਰੂ ਹੀ ਜਿਹੜਾ ਆ ਉਹ ਅਸੀਂ ਆਪਣੇ ਜਾਨਵਰਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ। ਜੀ। ਅੱਛਾ।
ਫਿਰ ਵੀ ਜੇ ਕਿਤੇ ਸਾਨੂੰ ਲੋੜ ਪੈਂਦੀ ਹੈ ਤਾਂ ਡੈਫੀਨੇਟਲੀ ਅਸੀਂ ਡਾਕਟਰ ਸਾਹਿਬ ਨੂੰ ਕਾਲ ਕਰਦੇ ਹਾਂ, ਉਹਨਾਂ ਦੀ ਹੈਲਪ ਲੈਂਦੇ ਹਾਂ ਤੇ ਉਹ ਲੈਣੀ ਵੀ ਪੈਂਦੀ ਹੈ ਕਈ ਵਾਰੀ, ਇਹ 'ਚ ਕੋਈ ਦੁਰਾਏ ਵਾਲੀ ਗੱਲ ਨਹੀਂ।
ਠੀਕ ਠੀਕ ਹੈ ਜੀ। ਠੀਕ ਹੈ।
ਪਰ ਮੈਜੋਰਟੀ ਕੇਸਿਸ ਦੇ ਵਿੱਚ ਅਸੀਂ ਜਿਹੜਾ ਉਹ ਆਪਣਾ ਓਟ ਪੋਟ ਕਰਕੇ ਥੋੜ੍ਹਾ ਜਿਹਾ ਦੇਖਦੇ ਰਹਿੰਦੇ ਹਾਂ, ਉਹਨੂੰ ਸਾਰਨ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ। ਠੀਕ ਆ। ਉਹਨਾਂ ਨਾਲ ਗੱਲ ਬਣ ਜਾਂਦੀ ਉੱਦਾਂ, ਹਨਾ?
ਬਿਲਕੁਲ ਬਿਲਕੁਲ ਜੀ, ਬਹੁਤ ਹੱਦ ਤੱਕ ਬਣ ਜਾਂਦੀ, ਪਰ ਫਿਰ ਵੀ ਕਈ ਵਾਰੀ ਕੋਈ ਇੱਦਾਂ ਦਾ ਕੇਸ ਹੋ ਜਾਂਦਾ ਜਿੱਥੇ ਆਪਣਾ ਦਿਮਾਗ ਨਹੀਂ ਕੰਮ ਕਰਦਾ ਜਾਂ ਆਪਣੀ ਨੌਲੇਜ 'ਚ ਨਹੀਂ ਕੋਈ ਗੱਲਬਾਤ ਹੈਗੀ, ਕੋਈ ਨਵੀਂ ਚੀਜ਼ ਮਿਲ ਗਈ ਆ, ਤੇ ਉੱਥੇ ਫਿਰ ਸਾਨੂੰ ਹੈਲਪ ਲੈਣੀ ਪੈਂਦੀ ਹੈ ਜੀ।
ਠੀਕ। ਜੀ। ਠੀਕ ਠੀਕ ਆ। ਨਹੀਂ ਚਲੋ, ਤੁਹਾਡੇ ਇਸ ਡੇਅਰੀ ਫਾਰਮ ਤੇ ਉਦਾਂ ਦੱਸ ਦਿਓ ਮੇਰੇ ਦਰਸ਼ਕਾਂ ਨੂੰ, ਚੰਗਾ ਲੱਗੇਗਾ ਮੇਰੇ ਦਰਸ਼ਕਾਂ ਨੂੰ, ਜਿੱਦਾਂ ਸਾਹੀਵਾਲ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਗਾਵਾਂ ਤੇ ਕਿਹੜੀ ਕਿਸਮ ਦੀਆਂ ਮੱਝਾਂ ਵੀ ਹੈਗੀਆਂ ਤੁਹਾਡੇ ਕੋਲ? ਨਾਮ?
ਮੱਝਾਂ ਕੱਟੀਆਂ ਆਪਣੇ ਕੋਲ ਦੋ ਮੋਹਰਾ ਹੈ ਜੀ ਤੇ ਸਾਹੀਵਾਲ ਦਾ ਰਾਠੀ ਦੀ ਮਿਕਸ ਬੱਛੀ ਇੱਕ ਹੋਰ ਵੀ ਹੈਗੀ ਜੀ, HF ਵੀ ਹੈਗੀ ਹੈ ਔਰ ਜਰਸੀ ਔਰ HF mix ਬੱਛੀ ਵੀ ਹੈਗੀ ਹੈ ਜੀ ਆਪਣੇ ਕੋਲ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ।
ਸੋ ਇਸ ਤਰ੍ਹਾਂ ਮਤਲਬ ਸਾਰੀ ਬਰੀਡ ਥੋੜ੍ਹੀ ਥੋੜ੍ਹੀ ਮਿਕਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਨਹੀਂ, ਬਹੁਤ ਵਧੀਆ ਜੀ, ਬਹੁਤ ਸੋਹਣੀ ਗੱਲ ਆ। ਤੇ ਕੁਝ ਕੁ ਮੇਰੇ ਦਰਸ਼ਕ ਜਾਂ ਕਹਿ ਸਕਦੇ ਆ ਵੀ ਅੱਜ ਕੱਲ ਜੋ ਮੈਂ ਇੱਕ ਟ੍ਰੈਂਡ ਚੱਲ ਰਿਹਾ, ਲੋਕੀ ਅੱਜ ਕੱਲ੍ਹ ਕੀ ਚੱਲ ਰਿਹਾ, ਕਾਫੀ ਸਮੇਂ ਤੋਂ ਚੱਲ ਰਿਹਾ ਵੀ ਲੋਕੀ ਬਾਹਰ ਚੱਲ ਜਾਂਦੇ ਆ, ਉੱਥੇ ਜਾ ਕੇ ਲੋਕਾਂ ਦੇ ਫਾਰਮ ਹਾਊਸਾਂ ਦੇ ਵਿੱਚ ਕੰਮ ਕਰਦੇ ਆ।
ਹਾਂਜੀ,
ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਲੈ ਰਿਹਾ, ਫਾਰਮ ਹਾਊਸ ਕੰਮ ਕਰਦੇ ਆ, ਹੋਰ ਵੀ ਛੋਟੇ-ਮੋਟੇ ਕੰਮ ਕਰਦੇ ਆ।
ਬਿਲਕੁਲ,
ਇੱਥੇ ਜ਼ਮੀਨਾਂ ਵੀ ਉਹਨਾਂ ਨੂੰ ਕਿੱਲਿਆਂ 'ਚ ਹੁੰਦੀਆਂ ਆ, ਫਿਰ ਵੀ ਬਾਹਰ ਜਾ ਕੇ ਮਜ਼ਦੂਰੀ ਕਰਦੇ ਆ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਅਸੀਂ ਵੀ ਗਏ ਸੀ, ਮੈਂ ਵੀ ਗਿਆ ਸੀ।
ਅੱਛਾ, ਹਾਂ,
ਮੈਂ 17.5 ਸਾਲ ਦੀ ਉਮਰ ਦੇ ਵਿੱਚ ਮਤਲਬ ਇੱਥੇ ਚਲਾ ਗਿਆ ਸੀ ਤੇ 22-23 ਸਾਲ ਦੀ ਉਮਰ ਦੇ ਵਿੱਚ ਮੈਂ ਵਾਪਸ ਆਇਆ ਜੀ।
ਅੱਛਾ ਜੀ, ਅੱਛਾ, ਅੱਛਾ ਜੀ,
ਪਰ ਉਸ ਤੋਂ ਬਾਅਦ ਫਿਰ ਮੈਂ ਨਹੀਂ ਗਿਆ ਜੀ ਕਿਸੇ ਪਾਸੇ ਤੇ ਹੋਰ ਆਲੇ ਦੁਆਲੇ ਧੰਦੇ ਕਰਦਾ ਰਿਹਾ 5-7 ਸਾਲ ਤੋਂ, ਜਿਹੜਾ ਉਹ ਇੱਧਰ ਆ ਕੇ ਹੁਣ ਮੈਂ ਇਹ ਕੰਮ ਸ਼ੁਰੂ ਕੀਤਾ ਜੀ।
ਅੱਛਾ,
ਪਰ ਮੇਰੇ ਹਿਸਾਬ ਨਾਲ ਜੇ 12-13 ਸਾਲ ਦੇ ਬੱਚੇ ਨੂੰ ਅਸੀਂ ਕੁਦਰਤ ਦੇ ਨਾਲ ਜੋੜੀਏ ਤੇ ਕਿਉਂਕਿ ਗਾਵਾਂ ਜਾਂ ਮੱਝਾਂ ਦੇ ਗੋਹੇ ਤੋਂ ਖੇਤਾਂ ਨੇ ਤਾਕਤ ਮਿਲਣੀ ਆ, ਜ਼ਮੀਨ ਤਾਕਤਵਰ ਹੋਣੀ ਆ।
ਹਾਂਜੀ, ਹਾਂਜੀ ਜੀ, ਜੀ, ਜੀ ਜੀ ਜੀ,
ਜ਼ਮੀਨ ਵਿੱਚ ਜਿਹੜੀ ਕੋਈ ਦਾਲ ਸਬਜ਼ੀ, ਅਨਾਜ, ਫਲ ਫਰੂਟ ਕੁਛ ਪੈਦਾ ਕਰਾਂਗੇ, ਉਹ ਤਾਕਤਵਰ ਹੋਊਗਾ ਤਾਂ ਅਸੀਂ ਤਾਕਤਵਰ ਹੋਵਾਂਗੇ। ਸੋ ਮਤਲਬ ਧਰਤੀ ਤੋਂ ਬਗੈਰ ਕਿਸੇ ਵੀ ਕਿਸਮ ਦੇ ਜਿਹੜਾ ਆ ਉਹ ਤੁਸੀਂ ਤੰਦਰੁਸਤੀ ਦਾ ਖਾਬ ਨਹੀਂ ਲੈ ਸਕਦੇ।
ਨਹੀਂ ਲੈ ਸਕਦੇ, ਸਹੀ ਗੱਲ।
ਔਰ ਧਰਤੀ ਨੂੰ ਤੰਦਰੁਸਤ ਕਰਨਾ ਤਾਂ ਉਹਦੇ ਲਈ ਪਸ਼ੂਆਂ ਦਾ ਹੋਣਾ ਜ਼ਰੂਰੀ ਹੈ।
ਹੂੰ,
ਔਰ ਉਹ ਪਸ਼ੂਆਂ ਦੇ ਤੰਦਰੁਸਤ ਰੱਖਣਾ ਦੇ ਨਾਲ ਜਿਹੜਾ ਸਾਨੂੰ ਪੇੜ ਪੌਦਿਆਂ ਦਾ ਹੋਣਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ। ਹੂੰ ਹੂੰ
ਤੇ ਅਸੀਂ ਬਹੁਤ ਸਾਰੇ ਇਲਾਜ ਪਸ਼ੂਆਂ ਦੇ ਜਿਹੜੇ ਜੀ ਉਹਨਾਂ ਪੇੜ ਪੌਦਿਆਂ ਦੇ ਪੱਤਿਆਂ ਤੋਂ ਵੀ ਕਰਦੇ ਹਾਂ ਕਿਸੇ ਸਮਾਂ ਆਉਣ ਤੇ।
ਹੂੰ, ਸਹੀ ਗੱਲ ਆ।
ਸੋ ਇਹ ਚੀਜ਼ਾਂ ਇੱਕ ਦੂਜੇ ਦੇ ਨਾਲ ਰਿਲੇਟਡ ਹੈਗੀਆਂ।
ਹੂੰ,
ਇਹਨਾਂ ਵਿੱਚੋਂ ਇੱਕ ਨੂੰ ਵੀ ਅਸੀਂ ਤੋੜ ਦਿਆਂਗੇ ਤਾਂ ਤਾਣਾ ਬਾਣਾ ਜਿਹੜਾ ਉਲਝ ਜਾਂਦਾ ਸਾਰਾ, ਟੁੱਟਿਆ ਆਲਰੇਡੀ ਹੋਇਆ ਜੀ।
ਉਲਝ ਜੋ ਕਿ ਟੁੱਟਿਆ ਹੋਇਆ ਆ, ਜ਼ਿਆਦਾਤਰ ਟੁੱਟਿਆ ਹੋਇਆ, ਤਾਂ ਹੀ ਤਾਂ ਲੋਕੀ ਬਿਮਾਰ ਹੋ ਰਹੇ ਨੇ।
ਅੱਜ ਹੁਣ ਸਾਡੇ ਸਰੀਰਾਂ 'ਚ ਜਾਨ ਕਿਉਂ ਨਹੀਂ ਹੈਗੀ?
ਹਾਂ, ਸਹੀ ਗੱਲ ਆ।
ਅੱਜ ਡੈਰੀ ਦਾ ਕੰਮ ਬਹੁਤੇ ਲੋਕ ਕਿਉਂ ਨਹੀਂ ਕਰਕੇ ਰਾਜੀ? ਕਿਉਂਕਿ 4 ਵਜੇ ਕਿਹੜਾ ਸਵੇਰੇ ਸੁੱਤਾ ਉੱਠੇ ਜਾਂ 3 ਵਜੇ ਕਿਹੜਾ ਸੁੱਤਾ ਉੱਠੇ, ਉਹ ਤਕਲੀਫ ਆ।
ਬਸ ਬਸ ਬਸ।
ਪਰ ਜੇ ਅਸੀਂ ਆਪਣੇ ਸਰੀਰ ਨੂੰ ਸਮਝਦੇ ਹਾਂ, ਸਾਡੇ ਕੋਲ 12 ਮੇਜਰ ਆਰਗਨਸ ਹੈਗੇ ਆ, 12 ਮਹੀਨੇ ਹੈਗੇ ਆ, 24 ਘੰਟੇ ਹੈਗੇ ਆ।
ਹੂੰ ਜੀ, ਹੂੰ
2 ਘੰਟੇ ਦੇ ਵਿੱਚ ਹਰ ਇੱਕ ਆਰਗਨ ਜਿਹੜਾ ਉਹ ਆਪਣੇ ਆਪ ਨੂੰ ਡਿਟੋਕਸੀਫਾਈ ਕਰਦਾ ਵਾ।
ਹੂੰ ਹੂੰ,
ਤੇ ਥੋੜ੍ਹਾ ਜਿਹਾ ਇੱਧਰਲੀ ਵੀ ਮਤਲਬ ਨਾਲ ਮਾੜੀ ਮੋਟੀ ਜਾਣਕਾਰੀ ਥੋੜ੍ਹੀ ਬੜੀ ਰੱਖਦੇ ਆ ਜੀ।
ਨਹੀਂ, ਬਹੁਤ ਵਧੀਆ ਗੱਲ ਆ ਜੀ।
ਤਾਂ ਉਹ ਜਿਹੜਾ 3 ਤੋਂ 5 ਦਾ ਸਮਾਂ ਆ, ਜੇ ਉਹਦੇ ਵਿੱਚ ਅਸੀਂ ਉੱਠ ਕੇ ਕੋਈ ਐਕਸਰਸਾਈਜ਼ ਕਰਦੇ ਹਾਂ, ਕੁਛ ਕਰਦੇ ਹਾਂ, ਤਾਂ ਸਾਡੇ ਫੇਫੜੇ ਡਿਟੋਕਸੀਫਾਈ ਕਰਦੇ ਆਪਣੇ ਨੂੰ, ਸਾਡੇ ਸਾਰੀਆਂ ਜ਼ਹਿਰੀਲੀਆਂ ਗੈਸਾਂ ਸਰੀਰ ਚੋਂ ਨਿਕਲਦੀਆਂ।
ਹੂੰ ਹੂੰ,
ਤੇ ਜੇ 7 ਵਜੇ ਤੱਕ ਸੁੱਤੇ ਰਹਿੰਦੇ ਹਾਂ ਤਾਂ ਸਾਡੀ ਸਾਰੀ ਦਿਹਾੜੀ ਜਿਹੜੀ ਉਹ ਸਾਨੂੰ ਸੁਸਤੀ ਪਈ ਰਹਿੰਦੀ, ਆਲਸ ਪਈ ਰਹਿੰਦੀ ਹੈ।
ਹਾਂ,
3 ਤੋਂ 5 ਵਜੇ ਤੁਸੀਂ ਹਫ਼ਤਾ 10 ਦਿਨ ਉੱਠ ਕੇ ਦੇਖ ਲਓ, ਤੁਸੀਂ ਐਨਰਜੈਟਿਕ ਮਹਿਸੂਸ ਕਰੋਗੇ। ਕੀਤਾ ਕੁਛ ਵੀ ਨਹੀਂ, ਡਾਈਟ ਵੀ ਉਹੀ ਆ, ਸਭ ਕੁਝ ਉਹੀ ਆ।
ਨਹੀਂ, ਬਹੁਤ ਵਧੀਆ।
ਸਿਰਫ 3 ਤੋਂ 5 ਦਾ ਸਮਾਂ ਜਿਹੜਾ ਉਹਦੇ ਵਿੱਚ ਉੱਠ ਕੇ ਤੁਸੀਂ ਇੱਕ ਬਾਹਰ ਫਰੈਸ਼ ਹਵਾ ਲਈ ਆ, ਸਾਹ ਲਿਆ ਆ, ਉਹਦੇ ਵਿੱਚ ਤੁਹਾਡਾ ਸਰੀਰ ਸਾਰਾ ਲੁਬਰੀਕੇਟ ਹੋਇਆ ਤੁਹਾਡੇ, ਉਹ ਇੱਕ ਕੁਦਰਤ ਦਾ ਦਿੱਤਾ ਫਾਇਦਾ ਹੈ, ਤੋਹਫਾ।
ਹੂੰ ਹੂੰ, ਬਿਲਕੁਲ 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 ਬਿਲਕੁਲ।
ਪਰ ਅਸੀਂ ਕੁਦਰਤ ਦੇ ਬੈਨੀਫਿਟ ਨੂੰ ਅਸੀਂ ਆਪਣੀ ਆਲਸ, ਆਪਣੀਆਂ ਆਦਤਾਂ ਦੇ ਅਧੀਨ ਕਰ ਲਿਆ ਵੀ ਅਸੀਂ ਮਤਲਬ ਆਪਣੇ ਅਨੁਸਾਰ ਕੁਦਰਤ ਨੂੰ ਚਲਾਈਏ, ਕੁਦਰਤ ਅਨੁਸਾਰ ਖੁਦ ਨਾ ਚੱਲੀਏ।
ਹੂੰ ਹੂੰ
ਤੇ ਇਹ ਇਸ ਕਰਕੇ ਅਸੀਂ ਮੈਨੂੰ ਲੱਗਦਾ ਕਿ ਅਸੀਂ ਅੱਜ ਦੀ ਡੇਟ ਦੇ ਵਿੱਚ ਜਿਹੜਾ ਤੰਦਰੁਸਤੀ ਦੇ ਪੱਖੋਂ ਤਕਲੀਫ ਪਾ ਰਹੇ ਹਾਂ।
ਹੂੰ ਹੂੰ, ਨਹੀਂ ਨਹੀਂ, ਬਹੁਤ ਵਧੀਆ ਗੱਲ ਦੱਸੀ। ਮੈਂ ਇੱਕ ਹੋਰ ਟੌਪਿਕ ਛੇੜਨਾ ਚਾਹੁੰਦਾ ਛੋਟਾ ਜਿਹਾ, ਜਿਹੜਾ ਮੈਂ ਗੱਲ ਕੀਤੀ ਵੀ, ਸ਼ੁਰੂਆਤ ਵੀ ਕੀਤੀ ਸੀ। ਜਵਾਨੀ ਬਾਹਰ ਜਾ ਰਹੀ ਆ ਤੇ ਬਾਹਰੋਂ ਵਾਪਸ ਵੀ ਆ ਰਹੇ ਜਦੋਂ ਹੁਣ ਡਿਪੋਰਟ ਕੀਤੇ ਆ, ਜ਼ਮੀਨਾਂ ਚੰਗੀਆਂ ਹੁੰਦੀਆਂ ਉਹਨਾਂ ਕੋਲ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਹੁਣ ਛੋਟੀ ਜਿਹੀ ਇੱਕ ਐਗਜ਼ਾਮਪਲ ਚਾਹੁੰਦਾ ਤੁਹਾਡੇ ਕੋਲ ਮੈਂ। ਮੰਨ ਲਓ ਕਿਸੇ ਨੇ 10 ਕੁ ਗਾਵਾਂ ਰੱਖੀਆਂ, ਕੋਈ ਵੀ ਰੱਖ ਲਈਆਂ ਗਾਵਾਂ, ਉਹਦੇ ਕੋਲ ਜਗ੍ਹਾ ਹੈਗੀ 2-4 ਕਿੱਲੇ, ਉਹ ਕਿੰਨੀ ਕੁ ਕਮਾਈ ਕਰ ਸਕਦਾ ਇੱਥੇ?
ਹਾਂਜੀ, ਬਿਲਕੁਲ ਜੀ।
ਔਨ ਐਨ ਐਵਰੇਜ ਉੱਦਾਂ ਹੀ ਅੰਦਾਜ਼ਾ ਜਿਹਾ ਦੱਸ ਦਿਓ ਮੈਨੂੰ।
ਭਾਜੀ ਜਿੰਨੀ ਕੁ ਬਾਹਰ ਕਿਸੇ ਫਾਰਮ 'ਚ ਜਾ ਕੇ ਕਰ ਸਕਦੇ ਉਨੀ ਕਰ ਸਕਦੇ ਇੱਥੇ ਜੀ। ਜੇ 10-20 ਲੱਖ ਰੁਪਈਆ ਲਾ ਕੇ, ਬਹੁਤੇ ਨਾ ਵੀ ਲਾਈਏ, 10-20 ਲੱਖ ਰੁਪਈਆ ਲਾ ਕੇ ਅਸੀਂ ਯੂਰਪ 'ਚ ਵੀ ਜਾਂਦੇ ਹਾਂ, ਤੇ ਜਿੰਨੀ ਕੁ ਉੱਥੇ ਤਨਖਾਹ ਆ ਉਹਦੇ ਨਾਲੋਂ ਬਿਹਤਰ ਕਮਾਈ ਇੱਥੇ ਕਰ ਸਕਦੇ ਜੀ।
ਹਾਂਜੀ ਜੀ, ਉਨੀ ਇੱਥੇ। ਲਓ ਜੀ, ਦੇਖ ਲਓ।
ਉਹ ਫਿਰ ਘਰ ਦੇ ਘਰ 'ਚ।
ਹਾਂਜੀ
ਫਿਰ ਦੂਜੀ ਗੱਲ ਇਹ ਹੈ, ਤੁਹਾਡਾ ਧੰਦਾ ਵੱਧਦਾ ਆ, ਘਟਦਾ ਨਹੀਂ। ਤੁਹਾਡੇ ਕੋਲ ਗਾਈਆਂ ਨੇ ਅੱਜ ਕਮਾਈ ਦਿੱਤੀ ਆ, ਤੁਹਾਡੇ ਪਿੱਛੇ FD ਤੁਹਾਡੀਆਂ ਵੱਛੀਆਂ ਹੋ ਰਹੀਆਂ ਜਾਂ ਮੱਝਾਂ ਤੁਹਾਡੀਆਂ ਮਤਲਬ ਤੁਹਾਨੂੰ ਪੈਸੇ ਦੇ ਰਹੀਆਂ, ਪਿੱਛੇ ਕੱਟੀਆਂ ਤੁਹਾਡੀ FD ਹੋ ਰਹੀਆਂ।
ਜੀ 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 ਜੀ। ਹੂੰ,
ਤੇ 5 ਸਾਲ ਮੰਗਦਾ ਜੀ ਹਰ ਧੰਦਾ।
ਬਿਲਕੁਲ ਜੀ ਬਿਲਕੁਲ, ਕੋਈ ਵੀ।
5 ਸਾਲ ਅਗਰ ਧੰਦੇ ਦਾ ਪੈਸਾ ਧੰਦੇ 'ਚ ਲਾਉਂਗੇ ਤੇ ਤੁਹਾਡਾ ਧੰਦਾ ਜਿਹੜਾ ਤੁਹਾਨੂੰ ਫਿਰ ਬਹੁਤ ਵੱਡਾ ਕਰ ਦੂਗਾ।
ਹੂੰ ਜੀ।
ਤੇ ਜੇ ਅਸੀਂ ਕਹੀਏ ਅੱਜ ਮੱਝ ਆਂਦੀ ਆ, ਗਾਂ ਆਂਦੀ ਆ, ਕੱਲ੍ਹ ਨੂੰ ਦੁੱਧ ਵੇਚਿਆ, ਮੈਂ ਇਹਦੇ ਵਿੱਚੋਂ ਪੈਟਰੋਲ ਵੀ ਪਾਉਣਾ, ਮੈਂ ਜੋ ਘਰ ਦੇ ਖਰਚੇ ਵੀ ਕਰਨੇ, ਮੈਂ ਜੋ ਸਾਰਾ ਕੁਝ ਕਰਨਾ, ਉਹ ਪੋਸੀਬਲ ਨਹੀਂ ਗਾ।
ਹੂੰ ਹੂੰ ਹੂੰ
ਸੋ 5 ਸਾਲ ਦਾ ਸਬਰ ਜਿਹੜਾ, ਵੈਸੇ ਖੇਤੀ ਜਿਹੜੀ ਹੈ ਇਹ ਹੈ ਹੀ ਸਬਰ ਦੀ ਜੀ।
ਜੀ, ਸਬਰ ਦੀ, ਹਾਂ
ਹੁਣ ਅੱਜ ਅਸੀਂ ਕਣਕ ਬੀਜੀ ਹੈ, 6 ਮਹੀਨਿਆਂ ਬਾਅਦ ਕਣਕ ਨੇ ਸਾਡੇ ਘਰ ਆਉਣਾ। ਉਹ ਪਤਾ ਨਹੀਂ ਕੁਦਰਤ ਦੀ ਰਹਿਮਤ ਹੋਈ ਖਰੇ ਉਦੋਂ ਕੀ ਭਾਣੀ ਬੀਤਣਾ, ਕਿੱਦਾਂ ਨਹੀਂ ਬੀਤਣਾ, ਕਿੰਨੀ ਆਉਣੀ ਕਿੰਨੀ ਨਹੀਂ ਆਉਣੀ, ਪਰ ਇੱਕ ਸਬਰ ਰੱਖ ਕੇ ਦਾਣਾ ਸਿੱਟਣਾ ਪੈਂਦਾ
ਜੀ ਜੀ ਜੀ। ਸਬਰ ਸਭ ਤੋਂ ਜ਼ਿਆਦਾ ਇਸ ਧੰਦੇ 'ਚ ਹੀ ਆ ਜੀ।
ਇਸ ਧੰਦੇ। ਦੂਜਾ ਕੋਈ ਦੁਨੀਆ ਦਾ ਧੰਦਾ ਨਹੀਂ ਜਿਹੜਾ ਸਬਰ ਸੰਤੋਖ ਬਖਸ਼ਦਾ ਹੋਵੇ। ਹੁਣ ਅੱਜ ਅਸੀਂ ਮੰਨ ਲਓ ਕੋਈ ਗਾਂ ਸੂਈ ਆ, ਉਹਦੀ ਵੱਛੀ ਆ, ਉਹ ਤੇ ਆਸ ਰੱਖੀ ਜਾ ਰਹੇ ਸਾਡੇ ਮਤਲਬ ਕਾਇਆ ਕਲਪ ਕਰੂਗੀ, ਸਾਡੇ ਬਿਹਤਰ ਹੋਊਗੀ, ਅੱਛਾ ਸੀਮਨ ਲਵਾਇਆ, ਮਾਂ ਦਾ ਦੁੱਧ ਅੱਛਾ ਆ, ਗਾਂ ਬਾਪ ਦਾ ਰਿਕਾਰਡ ਅੱਛਾ ਆ, ਬਲੱਡ ਲਾਈਨ ਵਧੀਆ ਬਣਾਉਣੀ ਆ।
ਜੀ। ਹੂੰ ਜੀ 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 ਜੀ। ਹੂੰ
ਉਹ ਸਬਰ ਸੰਤੋਖ 2 ਸਾਲ ਦਾ ਜੀ, ਕਿਉਂਕਿ ਵੱਛੀ ਨੇ ਅੱਜ ਪੈਦਾ ਹੋਣਾ, ਸਾਹ ਕਿੰਨੇ ਲਿਖੇ ਮਾਲਕ ਨੂੰ ਪਤਾ, ਕੱਲ੍ਹ ਨੂੰ ਕੀ ਹੋਣਾ ਕੁਦਰਤ ਜਾਣੇ।
ਜੀ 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 ਜੀ।
ਪਰ ਅਸੀਂ ਉਹ 2 ਸਾਲ ਦਾ ਸਬਰ ਸੰਤੋਖ ਰੱਖ ਕੇ ਉਹ 'ਤੇ ਮਿਹਨਤ ਕਰਦੇ ਹਾਂ ਕਿ ਭਾਈ ਇਹ ਸਾਡੀ 2 ਸਾਲਾਂ ਦੇ ਅੰਦਰ ਅੰਦਰ ਵੱਛੀ ਜਿਹੜੀ ਇਹ ਸੂਗੀ, ਇਹ ਸਾਨੂੰ ਦੁੱਧ ਬਿਹਤਰ ਦੇਊਗੀ, ਇਹਦੇ ਨਾਲ ਫਿਰ ਗਾਂਹ ਵੱਛੀਆਂ ਆਉਣਗੀਆਂ।
ਹੂੰ ਹੂੰ ਜੀ। ਹੂੰ
ਉਹ ਇੱਕ ਕਹਿੰਦੇ ਨਾ ਛੋਟੇ ਹੁੰਦੇ ਕਹਾਣੀ ਪੜ੍ਹਦੇ ਮਿੱਠੂ ਦੇ ਉਹ ਖਿਆਲ, ਉਹ ਮਤਲਬ ਸਾਡੇ 2 ਸਾਲ ਦੇ ਖਿਆਲ ਹੋ ਜਾਂਦੇ ਜੀ। ਤੇ 2 ਸਾਲਾਂ ਦੇ ਬਾਅਦ ਕੀ ਸਾਡੇ ਪੱਲੇ ਪੈਂਦਾ, ਇਹ ਸਾਡੀ ਮਿਹਨਤ ਆ, ਰਹਿਮਤ ਉਹਦੀ ਆ।
ਅੱਛਾ ਅੱਛਾ, ਹਾਂ। ਹੂੰ ਹਾਂ, ਨਹੀਂ ਨਹੀਂ, ਸਹੀ ਗੱਲ ਹੈ।
ਤੇ ਰਹਿਮਤ ਉਹ ਕਰਦਾ ਹੀ ਆ, ਉਹਨੂੰ ਪਤਾ ਵੀ ਜੇ ਬੰਦਾ ਆਪਣੇ ਤਸ਼ੱਦਦ ਦੇ ਨਾਲ ਸਾਫ਼ ਦਿਲ ਨਾਲ ਮਿਹਨਤ ਕਰਦਾ ਤਾਂ ਰਹਿਮਤ, ਕੋਈ ਵੀ ਮਾਪਾ ਜਿਹੜਾ ਹੁੰਦਾ ਉਹ ਬੱਚੇ ਦਾ ਮਾੜਾ ਨਹੀਂ ਕਰਦਾ ਜੀ।
ਜੀ ਜੀ,
ਤੇ ਕੁਦਰਤ ਸਾਡਾ ਮਾਂ ਪਿਓ ਆ, ਉਹ ਸਾਡਾ ਮਾੜਾ ਕਿਉਂ ਕਰੂਗਾ, ਬਸ਼ਰਤੇ ਕਿ ਅਸੀਂ ਸਾਫ਼ ਦਿਲ ਹੋ ਕੇ ਚੱਲੀਏ ਤਾਂ ਸਹੀ।
ਬਿਲਕੁਲ ਜੀ ਬਿਲਕੁਲ। ਹੂੰ
ਜੇ ਹੁਣ ਮੈਨੂੰ ਕਿਸੇ ਨੇ ਪੈਸੇ ਦੇਣੇ ਚੰਗੇ, ਆਪਣੀ ਮਿਹਨਤ ਦੀ ਕਮਾਈ ਦੇਣੀ, ਤਾਂ ਮੈਂ ਉਹ ਅਮਾਨਤ 'ਚ ਖਿਆਨਤ ਕਰਦਾ ਤੇ ਫਿਰ ਮੈਨੂੰ ਵੀ ਤਾਂ ਓਨੇ ਕੀ ਫੜਨੇ।
ਨਹੀਂ, ਸਹੀ ਗੱਲ ਹੈ, ਸਹੀ ਗੱਲ। ਹੂੰ ਹੂੰ ਚਲੋ ਨਹੀਂ, ਬਹੁਤ ਵਧੀਆ। ਇੱਕ ਹੋਰ ਜ਼ਰੂਰੀ ਗੱਲ ਕਰਨੀ ਚਾਹੁੰਦਾ ਕਿ ਮੰਨ ਲਓ ਕਿਸੇ ਨੇ ਕੰਮ ਸ਼ੁਰੂ ਕਰਨਾ, ਧੰਦਾ ਸ਼ੁਰੂ ਕਰਨਾ ਗਾਵਾਂ ਮੱਝਾਂ ਦਾ, ਕੀ ਉਹ ਤੁਹਾਡੇ ਕੋਲ ਆ ਕੇ ਸਲਾਹ ਲੈ ਸਕਦਾ?
ਹਾਂਜੀ, ਜਦੋਂ ਮਰਜ਼ੀ ਭਾਈ, ਜਿੰਨੇ ਜੋਗੇ ਹੈਗੇ ਡੈਫੀਨਿਟਲੀ ਸਲਾਹ ਦਿਆਂਗੇ, ਕਿਉਂ ਨਹੀਂ ਦਿਆਂਗੇ।
ਕਿਆ ਬਾਤ, ਕਿਆ ਬਾਤ ਹੈ ਜੀ, ਕਿਆ ਬਾਤ ਆ। ਤੇ ਇੱਕ ਵਾਰੀ ਐਗਜ਼ੈਕਟ ਐਡਰੈਸ ਵੀ ਦੱਸ ਦਿਓ ਇਸ ਜਗ੍ਹਾ ਦਾ, ਕਿੱਥੇ ਹੈ ਇਹ ਜਗ੍ਹਾ?
ਇਹ ਸਾਡਾ ਪਿੰਡ ਖੱਖਾਂ ਜੀ, ਪੋਸਟ ਆਫਿਸ ਸਾਡਾ ਟਾਂਡਾ, ਡਿਸਟ੍ਰਿਕਟ ਹੁਸ਼ਿਆਰਪੁਰ, ਜਲੰਧਰ ਜੰਮੂ ਹਾਈਵੇ ਦੇ ਉੱਤੇ ਅਸੀਂ ਖੱਖ ਡੈਰੀ ਫਾਰਮ ਦਾ ਬੋਰਡ ਤੁਹਾਨੂੰ ਹਾਈਵੇ ਦੇ ਉੱਤੇ ਨਜ਼ਰ ਆ ਜਾਏਗਾ।
ਅੱਛਾ ਜੀ,
ਉੱਥੋਂ ਅੱਧਾ ਕਿਲੋਮੀਟਰ ਅੰਦਰਲੇ ਪਾਸੇ ਨੂੰ ਅਸੀਂ ਹੈਗੇ ਹਾਂ।
ਠੀਕ ਹੈ,
ਟਾਂਡੇ ਤੋਂ ਝਲਾਂਗ ਦੇ ਸੈਂਟਰ ਦੇ ਵਿੱਚ ਹੈਗੇ ਹਾਂ।
ਠੀਕ ਹੈ ਜੀ,
ਟੋਲ ਪਲਾਜ਼ੇ ਤੋਂ ਬਾਅਦ ਜਦੋਂ ਜਲੰਧਰ ਵਾਲੀ ਸਾਈਡ ਤੋਂ ਆਉਂਦੇ, ਟੋਲ ਪਲਾਜ਼ੇ ਤੋਂ ਅੱਗੇ ਤੋਂ 2.5 ਕਿਲੋਮੀਟਰ ਦੇ ਹੈਗਾ ਜੀ, ਫਿਰ ਸੈਂਟਰ ਏਰੀਆ 'ਚ ਪੈ ਜਾਂਦਾ ਜੀ।
ਠੀਕ ਹੈ ਜੀ। ਤੇ ਜੇ ਨੰਬਰ ਦੱਸਣਾ ਚਾਹੋ ਤਾਂ ਉਹ ਵੀ ਦੱਸ ਦਿਓ ਕਿ ਮੇਰੇ ਦਰਸ਼ਕ ਕੰਟੈਕਟ ਕਰ ਲੈਣ।
ਹਾਂਜੀ, ਮੇਰਾ ਨੰਬਰ ਹੈਗਾ ਜੀ 99155 98581।
ਬਹੁਤ ਵਧੀਆ ਲੱਗਾ। ਤੇ ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਆ ਕਿ ਵੀ ਜੇਕਰ ਕੋਈ ਤੁਹਾਡਾ ਕੋਈ ਵੀ ਕੁਐਸਚਨ ਹੋਏਗਾ, ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਮੈਂ ਭਾਜੀ ਹੁਣਾਂ ਨੂੰ ਪੁੱਛਾਂਗਾ ਜ਼ਰੂਰ। ਤੇ ਭਾਜੀ ਹੁਣਾਂ ਨੇ ਨੰਬਰ ਵੀ ਦੱਸਤਾ ਤੁਹਾਨੂੰ, ਤੇ ਉੱਤੇ ਕੰਟੈਕਟ ਕਰ ਲਿਓ ਕੋਈ ਜਾਣਕਾਰੀ ਲੈਣੀ ਤਾਂ ਤੁਸੀਂ।
ਡੈਫੀਨਿਟਲੀ।
ਤੇ ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ, ਧੰਨਵਾਦ ਜੀ ਬਹੁਤ ਬਹੁਤ ਮਹਾਰਾਜ।
ਠੀਕ ਆ ਜੀ। ਤੇ ਮੇਰੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਕੰਮ ਧੰਦੇ ਸਾਡੇ ਵੀ ਬਹੁਤ ਆ ਇੱਥੇ, ਬਸ ਕਰਨ ਦਾ ਇਰਾਦਾ ਚਾਹੀਦਾ। ਜੇ ਜ਼ਮੀਨ ਤੁਹਾਡੇ ਕੋਲ ਚੰਗੀ ਆ, ਜੇ ਤੁਸੀਂ ਕਰਜ਼ੇ ਵੀ ਚੱਕਦੇ ਆ 50-50 ਲੱਖ ਰੁਪਈਆ, ਇੱਥੇ ਬਹੁਤ ਵਧੀਆ ਧੰਦੇ ਖੁੱਲ ਜਾਂਦੇ ਆ 20, 30, 40, 50 ਲੱਖ ਦੇ ਵਿੱਚ। ਤੇ ਪਲੀਜ਼ ਐਫਰਟ ਕਰੋ। ਉਹ ਬਾਹਰ ਜਾ ਕੇ ਤੁਸੀਂ ਔਖੇ ਹੁੰਦੇ ਕਾਫੀ, ਜਿੱਦਾਂ ਹੁਣ ਜਿਹੜੇ ਡੋਂਕੀ ਦੇ ਥਰੂ ਗਏ ਸੀਗੇ, ਡੋਂਕੀ ਲਗਾ ਕੇ ਗਏ ਸੀ, ਵਾਪਸ ਆਉਣਾ ਪਿਆ ਤੇ ਸਾਰੇ ਪੈਸੇ ਵੀ ਬਰਬਾਦ ਹੋਏ ਤੇ ਕੁਝ ਪੱਲੇ ਵੀ ਨਹੀਂ ਪਿਆ। ਤੇ ਠੀਕ ਆ ਜੀ, ਨੈਕਸਟ ਵਲੌਗ ਵਿੱਚ ਮਿਲਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਠੀਕ ਹੈ ਜੀ, ਟੇਕ ਕੇਅਰ, ਬਾਏ ਬਾਏ।